ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਬੇਹਿਸਾਬੀ ਜਾਇਦਾਦ ਇਕੱਠੀ ਕੀਤੀ ਗਈ ਦਸਾਂ ਸਾਲਾਂ ਦੇ ਵਿੱਚ। ਅੱਜ ਰੱਜ ਕੇ ਖੁਲਾਸੇ ਕੀਤੇ ਪੰਜਾਬ ਸਰਕਾਰ ਦੇ ਸਰਕਾਰੀ ਵਕੀਲਾਂ ਨੇ ਤੇ ਦੂਸਰੇ ਪਾਸੇ ਆਨਾਕਾਨੀ, ਯਾਨੀ ਕਿ ਸਹਿਯੋਗ ਨਹੀਂ ਦਿੱਤਾ ਜਾ ਰਿਹਾ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਨੂੰ। ਇਸ ਕਰਕੇ ਅੱਜ ਚਾਰ ਦਿਨ ਦਾ ਮਾਣਯੋਗ ਅਦਾਲਤ ਵੱਲੋਂ ਰਿਮਾਂਡ ਵਧਾ ਦਿੱਤਾ ਗਿਆ। ਇੱਕ ਪਾਸੇ ਜਿੱਥੇ ਚੀਕਾਂ ਮਾਰੀਆਂ ਜਾ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਕੋਸਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ, ਲੇਕਿਨ ਜਿਸ ਤਰ੍ਹਾਂ ਅੱਜ ਜਾਇਦਾਦ ਨੂੰ ਲੈ ਕੇ ਖੁਲਾਸੇ ਹੋਏ ਨੇ, ਉਹ ਜਾਇਦਾਦ ਕਿਵੇਂ ਬਣਾਈ ਗਈ, ਉਹ ਪੈਸਾ ਕਿੱਥੋਂ ਆਇਆ, ਉਹ ਪੈਸਾ ਕਿਵੇਂ ਇਕੱਠਾ ਕੀਤਾ ਗਿਆ, ਕੀ ਚੀਜ਼ ਵੇਚੀ ਗਈ, ਕੀ ਚੀਜ਼ ਖਰੀਦੀ ਗਈ ਖਰੀਦੀ ਗਈ, ਇਸ ਬਾਰੇ ਗੱਲਬਾਤ ਕਰਾਂਗੇ। ਕਿਉਂਕਿ Bikram Majithia ਦੇ ਕੋਲ ਬੇਹਿਸਾਬੀ ਜਾਇਦਾਦ ਹੈ। ਇਹ ਤਾਂ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਦੇਸ਼ਾਂ ਅਤੇ ਵਿਦੇਸ਼ਾਂ ਦੇ ਕੰਪਨੀਆਂ ਦੇ ਵਿੱਚ ਸ਼ੇਅਰ ਹੋਲਡਰ ਚੱਲਦੇ ਨੇ Bikram Majithia ਦੇ। ਚਾਰ ਸੌ ਦੋ ਹੈਕਟੇਅਰ ਜ਼ਮੀਨ ਜਿਹੜੀ ਹੈ ਹਿਮਾਚਲ ਦੇ ਵਿੱਚ ਦੱਸੀ ਜਾ ਰਹੀ ਹੈ, ਜਿਸ ਦਾ ਜਿਹਨੂੰ ਬੇਨਾਮੀ ਜਾਇਦਾਦ ਕਿਹਾ ਜਾ ਰਿਹਾ ਹੈ। ਸਰਕਾਰੀ ਵਕੀਲਾਂ ਨੇ ਇਸ ਉੱਤੇ ਜ਼ੋਰ ਪਾਇਆ ਕਿ ਦੇਖੋ, ਇਹਦਾ ਹਵਾਲਾ ਨਹੀਂ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਦੋ ਹਜ਼ਾਰ ਸੱਤ, ਅੱਠ, ਨੌਂ ਦੇ ਵਿੱਚ ਚਾਲੀ ਤੋਂ ਪੰਜਾਹ ਕਰੋੜ ਰੁਪਈਆ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਇਆ ਗਿਆ, ਲੇਕਿਨ ਉਹਦੀ ਡਿਟੇਲ ਕਿੱਥੇ ਹੈ? ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਸ਼ਰਾਬ ਦੇ ਟੈਕਸ ਦਾ ਪੈਸਾ ਹੈ, ਲੇਕਿਨ ਉਸ ਦਾ ਹਵਾਲਾ Bikram Majithia ਦੇ ਕੋਲ ਨਹੀਂ। ਉਸ ਤੋਂ ਬਾਅਦ ਸੈਨਿਕ ਫਾਰਮ ਰੀਪਰਚੇਸ ਕੀਤਾ ਗਿਆ। ਪਹਿਲਾਂ Bikram Majithia ਦੇ ਪਿਤਾ ਜਿਹੜੇ ਨੇ, ਉਹਨਾਂ ਨੇ ਉਹ ਸੈਨਿਕ ਫਾਰਮ ਵੇਚ ਦਿੱਤਾ ਸੀ ਦਿੱਲੀ ਦੇ ਵਿੱਚ, ਲੇਕਿਨ ਜਦੋਂ ਦਸ ਸਾਲ ਸੱਤਾ ਦੇ ਵਿੱਚ ਰਹੇ ਤੇ ਬਾਅਦ ਵਿੱਚ ਉਹ ਸੈਨਿਕ ਫਾਰਮ ਪਰਚੇਜ ਕਰ ਲਿਆ ਗਿਆ ਅਤੇ ਉਹ ਸੈਨਿਕ ਫਾਰਮ ਜਿਹੜਾ ਪਰਚੇਜ ਕੀਤਾ ਗਿਆ, ਉਸ ਦੀ ਕੀਮਤ ਸੈਂਕੜੇ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ। ਉਹ ਰੀਪਰਚੇਜ ਕਿਵੇਂ ਕੀਤਾ, ਉਹ ਪੈਸਾ ਕਿੱਥੋਂ ਆਇਆ? ਫਿਰ ਗੱਲ ਕਰਦੇ ਹਾਂ ਗਨੀਵ ਕੌਰ ਮਜੀਠੀਆ ਦੀ। ਗਨੀਵ ਕੌਰ ਮਜੀਠੀਆ ਵੀ ਇਹਨਾਂ ਮਾਮਲਿਆਂ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਹਾਲਾਂਕਿ ਉਹ ਗੱਬਰ ਬੈਕ ਦੀ ਗੱਲ ਕਰ ਰਹੇ ਨੇ। ਮਜੀਠੀਆ ਦੀ ਤੁਲਨਾ ਸ਼ੋਲੇ ਫਿਲਮ ਦੇ ਗੱਬਰ ਨਾਲ ਕੀਤੀ ਜਾ ਰਹੀ ਹੈ, ਲੇਕਿਨ ਗੱਬਰ ਦੀਆਂ ਮੁਸੀਬਤਾਂ ਵੱਧ ਗਈਆਂ ਨੇ, ਕਿਉਂਕਿ ਜਿਹੜਾ ਜਾਲ ਵਿਛਾਇਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵਾਰ-ਵਾਰ ਕਹਿ ਰਹੇ ਨੇ, ਅਮਨ ਅਮਨ ਅਰੋੜਾ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਗੁੰਝਲਦਾਰ ਜਾਲਾਂ ਦੇ ਵਿੱਚੋਂ, ਮਾਮਲਿਆਂ ਦੇ ਵਿੱਚੋਂ Bikram Majithia ਨਿਕਲਦੇ ਨੇ ਜਾਂ ਨਹੀਂ ਨਿਕਲਦੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਦੇ ਨਾਮ ਤੇ ਕਲੋਨੀ ਕੱਟੀ ਹੋਈ ਹੈ ਗ੍ਰੀਨ ਇਨਕਲੇਵ, ਜਿਹਦੇ ਵਿੱਚ ਪੱਚੀ ਪਰਸੈਂਟ ਹਿੱਸੇਦਾਰੀ ਦੱਸੀ ਜਾ ਰਹੀ ਹੈ ਗਨੀਵ ਕੌਰ ਮਜੀਠੀਆ ਦੀ। ਯਾਨੀ ਕਿ ਇੱਕ ਪਾਸੇ Bikram Majithia, ਦੂਸਰੇ ਪਾਸੇ ਉਹਨਾਂ ਦੀ ਧਰਮ ਪਤਨੀ। ਇਹ ਸਾਰੇ ਖੁਲਾਸੇ ਅੱਜ ਕੀਤੇ ਗਏ ਸਰਕਾਰੀ ਵਕੀਲਾਂ ਵੱਲੋਂ। ਸਰਕਾਰੀ ਵਕੀਲਾਂ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਦੇ ਨਾਲ ਕੋਆਪਰੇਟ ਨਹੀਂ ਕੀਤਾ ਜਾ ਰਿਹਾ। ਜੇਕਰ ਕੋਆਪਰੇਟ ਨਹੀਂ ਕੀਤਾ ਜਾ ਰਿਹਾ, ਇਸ ਕਰਕੇ ਇਸ ਉੱਤੇ ਬਣਦੀ ਅਸੀਂ ਕਾਰਵਾਈ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਰਿਮਾਂਡ ਜਿਹੜਾ ਹੈ ਵਧਾਇਆ ਜਾ ਸਕਦਾ ਹੈ, ਕਿਉਂਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਿਕੰਦਰ ਸਿੰਘ ਮਲੂਕਾ, ਸਰਬਜੀਤ ਸਿੰਘ ਝਿੰਜਰ ਅਤੇ ਸੁੱਚਾ ਸਿੰਘ ਲੰਗਾਹ ਵਰਗੇ ਵੱਡੇ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਸਤੇ ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਨੇ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਹਾਲਾਂਕਿ ਹੁਣ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਨੇ ਬਿਲਕੁਲ ਸਪੋਰਟ ਕਰਨੀ ਛੱਡ ਦਿੱਤੀ ਹੈ ਸੁਖਬੀਰ ਬਾਦਲ ਅਤੇ ਖਾਸ ਕਰਕੇ Bikram Majithia ਦੀ। ਇਹ ਬੇਇਨਾਮੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਗੋਰਖਪੁਰ ਦੇ ਵਿੱਚ ਵੀ ਜਾਇਦਾਦ ਹੈ, ਯਾਨੀ ਕਿ ਯੂਪੀ, ਹਰਿਆਣਾ, ਪੰਜਾਬ, ਹਿਮਾਚਲ, ਸ਼ਿਮਲਾ, ਦਿੱਲੀ ਅਤੇ ਹੁਣ ਗੋਰਖਪੁਰ ਦੇ ਵਿੱਚ ਵੀ ਬੇਇਨਾਮੀ ਜਿਹੜੀ ਹੈ ਜਾਇਦਾਦ ਦੱਸੀ ਰਹੀ ਹੈ। ਉਹ ਜਾਇਦਾਦ ਆਈ ਕਿੱਥੋਂ, ਕਿਵੇਂ ਬਣਾਈ ਗਈ? ਯਾਨੀ ਕਿ ਮਾਮਲਾ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਇਲਾਵਾ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਹੈ, ਕਿਉਂਕਿ ਇਹ ਖੁਲਾਸਾ ਕੀਤਾ ਹੈ ਸਾਬਕਾ ਡਾਇਰੈਕਟਰ ਈਡੀ ਦੇ ਨਿਰੰਜਨ ਸਿੰਘ ਨੇ ਕਿ ਇਸ ਦੇ ਵਿੱਚ ਸਤਾਰਾਂ ਬੰਦੇ ਇਨਵੋਲਵ ਨੇ, ਯਾਨੀ ਕਿ ਇੰਟਰਨੈਸ਼ਨਲ ਡਰੱਗ ਤਸਕਰਾਂ ਦੇ ਨਾਲ ਸੰਬੰਧ ਰਹੇ ਨੇ Bikram Majithia ਦੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ। ਜੁੜੇ ਰਹੋ ਖਬਰਨਾਮਾ।